ਇੱਕ ਔਰਤ ਨੂੰ ਘਰ ਦੇ ਵਿੱਚ ਬਿਠਾਇਆ ਗਿਆ ਮੇਰੇ ਸਾਹਮਣੇ ਮੈਂ ਉਸ ਕਮਰੇ ਦੇ ਵਿੱਚ ਆਪਣੇ ਦੋ ਬੱਚੇ ਲੈ ਕੇ ਸਾਰੀ ਰਾਤ ਜਾ ਕੇ ਕੱਟਦੀ ਆ ਜੀ ਉਹ ਇਸ ਕਮਰੇ ਦੇ ਵਿੱਚ ਉਹ ਦੋਨੋਂ ਜੇਰਾ ਆਦਮੀ ਤੂੰ ਜਿਹੜੀ ਜਨਾਨੀ ਗੈਰ ਕਾਨੂੰਨੀ ਤੌਰ ਤੇ ਰਹਿ ਰਹੀ ਹੈ ਮੇਰੇ ਘਰ ਦੇ ਵਿੱਚ ਇੱਕ ਕੁੜੀ ਆਪਣੇ ਉਸ ਸੋਹਰੇ ਘਰ ਦੀਆਂ ਤਸਵੀਰਾਂ ਦਿਖਾ ਰਹੀ ਹੈ ਜਿੱਥੇ ਉਸਦੇ ਨਾਲ ਕੁੱਟਮਾਰ ਹੁੰਦੀ ਹੈ ਘਰ ਦੇ ਅੰਦਰ ਉਸ ਨੂੰ ਜਾਣ ਨਹੀਂ ਦਿੱਤਾ ਜਾਂਦਾ ਇੱਕ ਕਮਰਾ ਜ਼ਰੂਰ ਦਿੱਤਾ ਹੋਇਆ ਸੌਣ ਤੇ ਲਈ ਪਰ ਉਸ ਕਮਰੇ ਦੀ ਹਾਲਤ ਬਾਕੀ ਘਰ ਦੇ ਨਾਲੋਂ ਬਹੁਤ ਮਾੜੀ ਹੈ ਦੇਖਣ ਨੂੰ ਤਾਂ ਇਹ ਵਧੀਆ ਘਰ ਬਾਹਰ ਲੱਗ ਰਿਹਾ ਹੈ ਪਰ ਇੱਥੇ ਜਿਹੜੇ ਵੀ ਲੋਕ ਰਹਿ ਰਹੇ ਨੇ ਉਹਨਾਂ ਦੇ ਉੱਪਰ ਇਹੋ ਜਿਹੇ ਮਾੜੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੂੰ ਇਨਸਾਨ ਕਹਿੰਦੇ ਹੋਏ ਵੀ ਸ਼ਰਮ ਆਉਂਦੀ ਹੈ ਉਹਨਾਂ ਦੇ ਵੱਲੋਂ ਇੱਕ ਧੀ ਨੂੰ ਜਿਸ ਦਾ ਨਾਮ ਭੁਪਿੰਦਰ ਕੌਰ ਹੈ ਵਿਆਹ ਕਿ ਲਿਆਂਦਾ ਗਿਆ 7 ਸਾਲ ਹੋਏ ਇਸ ਘਰ ਦੇ ਵਿੱਚ ਰਹੀ ਦੋ ਬੱਚਿਆਂ ਨੂੰ ਜਨਮ ਦਿੱਤਾ ਤੀਜੀ ਵਾਰ ਜਦੋਂ ਉਸਨੇ ਮਾਂ ਬਣਨਾ ਸੀ ਤਾਂ ਉਸ ਦਾ ਗਰਭਪਾਤ ਕਰਵਾਇਆ ਨਾਲ ਹੀ ਜਦੋਂ ਦੂਸਰਾ ਬੱਚਾ ਹੋਣ ਵਾਲਾ ਸੀ ਤਾਂ ਉਹ 8 ਮਹੀਨੇ ਦੀ ਪ੍ਰੈਗਨੈਂਸੀ ਉਸ ਸਮੇਂ ਵੀ ਉਸਤੇ ਨਾਲ ਕੁੱਟਮਾਰ ਕੀਤੀ ਗਈ ਸੀ ਗਵਿੰਦਰਕੌਰ ਦੇ ਮੋਹੋਂ ਇਹ ਸਭ ਕੁਝ ਸੁਣਨ ਤੋਂ ਬਾਅਦ ਦਿਲ ਹਿੱਲ ਗਿਆ ਕਿ ਕਿਸ ਤਰ੍ਹਾਂ ਦੇ ਨਾਲ ਉਸਤੇ ਨਾਲ ਇੰਨਾ ਤਸ਼ੱਦਦ ਕੀਤਾ ਗਿਆ ਉਸਨੇ ਦੱਸਿਆ ਕਿ ਉਹ ਬਿਨਾ ਮਾਪਿਓ دیے ਯਾਨੀ ਕਿ ਅਨਾਥ ਹੋ ਚੁੱਕੀ ਹੈ ਸੱਤ ਸਾਲ ਤੋਂ ਇੱਥੇ ਵਿਆਹ ਕੇ ਰਹਿ ਰਹੀ ਹੈ ਪਰ ਉਸਦਾ ਸੋਹਰਾ ਪਰਿਵਾਰ ਹੁਣ ਉੱਥੋਂ ਉਸ ਨੂੰ ਕੱਢਣਾ ਚਾਹੁੰਦਾ ਹੈ ਕਿਉਂਕਿ ਉਸ ਦੀ ਅੱਖਾਂ ਦੇ ਸਾਹਮਣੇ ਹੀ ਉਸ ਦਾ ਘਰ ਵਾਲਾ ਕਿਸੇ ਹੋਰ ਜਨਾਨੀ ਨੂੰ ਘਰ ਦੇ ਵਿੱਚ ਲੈ ਆਇਆ ਉਸ ਦਾ ਇਹ ਕਹਿਣਾ ਸੀ ਕਿ ਮੈਂ ਨਾਲ ਦੇ ਕਮਰੇ ਦੇ ਵਿੱਚ ਹੁੰਨੀ ਆ ਪਰ ਤੇ ਇੱਧਰ ਉਸ ਦਾ ਪਤੀ ਦੂਜੀ ਜਨਾਨੀ ਦੇ ਨਾਲ ਬੈਠਾ ਹੁੰਦਾ ਤੇ ਕਦੇ ਉਸ ਦੀ ਸੱਸ ਸਮੇਤ ਇਹ ਦੋਵੇਂ ਜਾਣੇ ਕਾਰ ਦੇ ਵਿੱਚ ਬੈਠ ਕੇ ਘੁੰਮਣ ਜਾਂਦੇ ਨੇ ਉਸ ਦੀ ਨਾਨ ਦੇ ਘਰ ਉਸ ਨੂੰ ਲੈ ਕੇ जाया ਜਾਂਦਾ ਹੈ ਅਤੇ ਹਾਲਾਤ ਅਜਿਹੇ ਨੇ ਕਿ ਰੋ ਰੋ ਕੇ ਭੁਪਿੰਦਰ ਕੌਰ ਇਨਸਾਫ ਮੰਗ ਰਹੀ ਹੈ ਆਪਣੇ ਤੇ ਆਪਣੇ ਬੱਚਿਆਂ ਦੀ ਖਾਤੇ ਆਪਣੇ ਚੰਗੇ ਭਵਿੱਖ ਦੀ ਖਾਤਰ ਅਤੇ ਹੁਣ ਤਾਂ ਉਸ ਨੂੰ ਇਹ ਵੀ ਡਰ ਪਿਆ ਹੋਇਆ ਹੈ ਕਿ ਉਸਦੇ ਸਹੁਰੇ ਉਸ ਨੂੰ ਮਾਰ ਹੀ ਦੇਣਗੇ ਜਿਸ ਦੇ ਚਲਦੇ ਹੋਏ ਉਸ ਨੇ ਕਈ ਸਿੱਖ ਜਥੇਬੰਦੀਆਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਉਸ ਦਾ ਕਹਿਣਾ ਹੈ ਕਿ ਉਸ ਨੇ YouTube Google ਸਾਰੇ ਕੀਤੇ ਹੀ ਇਸ ਸੰਬੰਧੀ ਖੋਜ ਕੀਤੀ ਹੈ ਕੁਝ ਲੋਕਾਂ ਦੇ ਨਾਲ ਉਸ ਦਾ ਸੰਪਰਕ ਵੀ ਹੋਇਆ ਪਰ ਹੁਣ ਤੱਕ ਵੀ ਉਸ ਨੂੰ ਬਣਦਾ ਇਨਸਾਫ ਨਹੀਂ ਮਿਲ ਪਾ ਰਹਾ ਕਿ ਕੁਝ ਹੋ ਰਿਹਾ ਇਸ ਕੁੜੀ ਦੇ ਨਾਲ ਇਸ ਘਰ ਦੇ ਵਿੱਚ ਉਸ ਦੇ ਸ਼ਬਦਾਂ راਹੀਂ ਸੁਣਦੇ ਹਾਂ ਕਿਉਂਕਿ ਉਹ ਸਾਰਾ ਦੁੱਖ ਜਦੋਂ ਉਸ ਨੇ ਬਿਆਨ ਕੀਤਾ ਤਾਂ ਕਿਸੇ ਦੀਆਂ ਵੀ ਅੱਖਾਂ ਦੇ ਵਿੱਚ ਪਾਣੀ ਆ ਜਾਵੇ ਕਿ ਆਖਿਰਕਾਰ ਇਹੋ ਜਿਹੇ ਵੀ ਲੋਕ ਇਸ ਦੁਨੀਆ ਦੇ ਵਿੱਚ ਨੇ ਜੋ ਕਿਸੇ ਨਾਲ ਇੰਨਾ ਮਾੜਾ ਵੀ ਕਰ ਸਕਦੇ ਨੇ ਉਸ ਲੜਕੀ ਵੱਲੋਂ ਇਹ ਵੀ ਕਿਹਾ ਗਿਆ ਕਿ ਅਗਰ ਤੁਸੀਂ ਖਰਚਾ ਮੰਗੋਗੇ ਤੇ ਮੈਂ ਤੁਹਾਡਾ ਹਸਬੰਦ ਅੰਡਰਗਰਾਉਂਡ ਕਰਵਾ ਦਵਾਂਗੀ ਤੁਹਾਨੂੰ ਖਰਚਾ ਵੀ ਨਹੀਂ ਮਿਲੇਗਾ ਤੇ ਕਿੰਨੇ ਚਿਰ ਤੋਂ ਰਹਿ ਰਹੀ ਹੈ ਜੀ ਲੇਡੀ ਥਣ ਕੇ ਇਹੋ ਜੀ 3 ਨਵੰਬਰ ਦੀ ਆ ਚੁੱਕੀ ਆ ਸਰਹਾਲੀ ਕਲਾਂ ਦੇ ਵਿੱਚ ਇੱਕ ਹੋਟਲ ਹੈ ਜੀ ਦਾਣਾ ਪਾਣੀ ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਜੀ ਇਹ ਜਿਹੜੇ ਹੋਟਲ ਹੈ ਜੇ ਕਿਸੇ ਨੂੰ ਕੋਈ ਕਮਰਾ ਦਿੰਦੇ ਹੋ ਪੁੱਛ ਪੜਤਾਲ ਕਰਨੀ ਚਾਹੀਦੀ ਹੈ ਮੈਂ ਅਜੋਸ ਲੜਕੀ ਦੇ ਪਰਿਵਾਰ ਨੂੰ ਵੀ ਜਿਹੜਾ ਪਰਿਵਾਰ ਉਹ ਦਿੱਲੀ ਬੈਠਾ ਹੈ ਤੇ ਜਿਹੜਾ ਉਹਦਾ ਪੇਕਾ ਪਰਿਵਾਰ ਪਿੰਡ ਪੰਡੋਰੀ ਗੋਲਵੜ ਦੇ ਨੇਲੇ ਨੇੜੇ ਉਹਦੇ ਪਿਤਾ ਸਰਦਾਰ ਅਮਰ ਸਿੰਘ ਜੀ ਨੂੰ ਮੈਂ ਸਵਾਲ ਕਰਦੀ ਆ ਕਿ ਤੁਹਾਡੀ ਬੇਟੀ ਵਿਆਹੀ ਸੀ ਦੋ ਬੱਚੀਆਂ ਦੀ ਮਾਂ ਸੀ ਮੇਰਾ ਘਰ ਉਜਾੜਨ ਤੋਂ ਪਹਿਲਾਂ ਇੱਕ ਵਾਰੀ ਪਿੰਡ ਵਿੱਚ ਆ ਕੇ ਇਨਸਪੈਕਸ਼ਨ ਤੇ ਕਰਦੇ ਕਿ ਇਹ ਜਿਹੜਾ ਪਰਿਵਾਰ ਹੈ ਮੈਨੂੰ ਸ਼ੁਰੂ ਤੋਂ ਕਿਦਾਂ ਦਾ ਰਖ ਰਿਆ ਹੈ ਬੇਟਾ ਇਧਰ ਆ ਇਹ ਮੇਰੀ ਬੇਟੀ ਹੈ ਜੀ ਵਾਹਿਦ ਨਰਤੌਰ ਇਹ ਮੇਰਾ ਬੇਟਾ ਦਿਲਜਾਨ ਸੀ ਇਹ ਬੇਟੀ ਜਿਸ ਦਿਨ 8 ਮਹੀਨੇ ਦੀ ਮੇਰੇ ਢਿੱਡ ਦੇ ਵਿੱਚ ਮੈਂ ਗਰਭਵਤੀ ਸੀਗੀ ਜੀ ਪੂਰਾ ਉਸ ਦਿਨ 8ਵਾਂ ਮਹੀਨਾ ਲੱਗਾ ਸੀ 8 ਨਵੰਬਰ ਦੀ ਗੱਲ ਹੈ ਜੀ 2018 2017 ਚ ਮੇਰਾ ਵਿਆਹ ਹੋਇਆ ਤੁਸੀਂ ਇਸ ਪੱਤੀ 'ਚ ਕਿਸੇ ਕੋ ਵੀ ਜਾ ਕੇ ਗਵਾਹੀ ਲੈ ਸਕਦੇ ਹੋ ਮੇਰੇ ਸੱਸ ਸੋਰੇ ਨੇ ਮੈਨੂੰ ਇੰਨੀ ਬੇਦਰਦੀ ਔਰ ਬੇਰਹਿਮੀ ਨਾਲ ਮਾਰਿਆ ਕੁੱਟਿਆ ਗਿਆ ਅੰਦਰੋਂ ਘੜੀਸ ਕੇ ਇੱਥੋਂ ਤੱਕ ਲਿਆਂਦਾ ਗਿਆ ਤੇ ਗਲੀ ਵਾਲਿਆਂ ਨੇ ਆ ਕੇ ਮੇਰੇ ਵਾਲ ਛੁਡਾਏ ਮੈਂ ਗਰਭਵਤੀ ਸੀ ਮੈਂ ਬਾਹਰ ਆਪਣੀ ਜਾਨ ਬਚਾਉਣ ਨੂੰ ਭੱਜੀ ਮੈਂ ਥਾਣੇ ਵੀ ਗਈ ਤੇ ਮੇਰੇ ਆਦਮੀ ਨੇ ਸੜਕ ਤੇ ਆਪਣੇ ਆਪ ਨੂੰ ਗੱਲ ਘੁੱਟ ਲਿਆ ਤੇ ਮੈਨੂੰ ਇਦਾਂ ਮਨਾ ਮਨੂ ਕੇ ਘਰ ਲੈ ਆਇਆ ਸ਼ੁਰੂ ਤੋਂ ਕਟਮਾਰ ਕੀਤੀ ਜਾਂਦੀ ਹੈ ਜੀ ਆਦਮੀ ਵੱਲੋਂ ਵੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਬੰਦੀ ਦੇਖੋ ਜੀ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਆ ਜੀ ਅਗਰ ਕੁਝ ਜਥੇਬੰਦੀਆਂ ਕਿਸੇ ਦੀ ਮਦਦ ਲਈ ਖਲੋਂਦੀਆਂ ਆ ਮੈਂ ਗੂਗਲ ਤੋਂ ਇਨਾ ਸਰਚ ਕੀਤਾ YouTube ਤੋਂ ਇਨਾ ਸਰਚ ਕੀਤਾ ਔਰ ਮਦਦ ਦੀ ਕੋਹ ਹਾਰ ਲਗਾਉਂਦੀ ਰਹੀ ਜਿੰਨਾ ਵਿੱਚ ਕੁਝ ਜਥੇਬੰਦੀਆਂ ਮਦਦ ਕਰਨ ਲਈ ਖੜੀਆਂ ਹੋਈਆਂ ਕਈਆਂ ਨੇ ਕੋਲ ਅਟੈਂਡ ਕੀਤੀ ਕਈਆਂ ਨੇ ਨਹੀਂ ਕੀਤੀ ਪਰ ਅਜ ਤੱਕ ਮੇਰੇ ਕੋਲ ਕਿਸੇ ਨੇ ਪਹੁੰਚ ਨਹੀਂ ਕੀਤੀ ਇੱਕ ਭਾਈ ਸਾਹਿਬ ਸੀ ਅਮਰਪਾਲ ਸਿੰਘ ਜੀ ਮਹਿਰੋ 17 ਅਕਤੂਬਰ 2024 ਨੂੰ ਰਾਤ ਮੇਰੇ ਸੋਹਰਾ ਸਾਹਬ ਔਰ ਮੇਰੇ ਘਰ ਵਾਲੇ ਵੱਲੋਂ ਮੈਨੂੰ ਬੇਦਰਦੀ ਨਾਲ ਮਾਰਿਆ ਗਿਆ ਉਹਦਾ ਕਾਰਨ ਇਹ ਸੀ ਮੇਰੇ ਇਸ ਮੋਬਾਈਲ 'ਚ ਕੁਝ ਪ੍ਰੂਫ ਸੀਗੇ ਜੀ ਇਹਨਾਂ ਦੋਨਾਂ ਦੇ ਇਸ ਕਮਰੇ 'ਚ ਮਾਰਿਆ ਗਿਆ ਵੀਰ ਜੀ ਦਿਖਾਇਆ ਜਾਵੇ ਔਰ ਇਸ ਕਮਰੇ ਦੀ ਉਹ ਬਾਰਿਖ ਫੋਲ ਕੇ ਮੈਂ ਲੋਕਾਂ ਨੂੰ ਰਹਾਤੀ 11 ਵਜੇ ਤੋਂ 12 ਵਜੇ ਤੱਕ ਚਿੱਕਾ ਮਾਰ ਮਾਰ ਕੇ ਰੋਲਾ ਪਾਇਆ ਮੈਨੂੰ ਬਚਾ ਲਓ ਮੈਨੂੰ ਬਚਾ ਲਓ ਮੈਨੂੰ ਮਾਰ ਦੇ ਇਹਨਾਂ ਨੇ ਦੋਨੋਂ ਬੂਹਿਆਂ ਨੂੰ ਤਾਲਾ ਲਾ ਦਿੱਤਾ ਗਿਆ ਤੇ ਮੇਰੇ ਘਰ ਆ ਕੇ ਮੈਨੂੰ ਕੋਈ ਨਹੀਂ ਬਚਾ ਸਕਿਆ ਕਿ ਜਦੋਂ ਭਾਈ ਅਮਰਤਪਾਲ ਸਿੰਘ ਮੈਰੋ ਜੀ ਰਾਤੀ 12 ਵਜੇ ਮੇਰੇ ਘਰ ਪਹੁੰਚੇ ਨੇ ਤੇ ਉਦੋਂ ਇਹਨਾਂ ਨੇ ਮਗਰਲੇ ਗੇਟ ਤੋਂ ਆਪਣਾ ਬੱਚਾ ਘਰੋਂ ਪੁਝਾ ਦਿੱਤਾ ਗਿਆ ਤੁਸੀਂ ਇਸ ਚੀਜ਼ ਦੀ ਵੀ ਗਵਾਹੀ ਪਿੰਡ ਚੋਂ ਲੈ ਸਕਦੇ ਹੋ ਜਦੋਂ ਮੈਨੂੰ 2018 ਗਰਭਪਤੀ 8 ਮਹੀਨਿਆਂ ਦੀ ਬੱਚਾ ਮੇਰੇ ਪੇਟ ਚ ਉਹਦੀ ਗਵਾਹੀ ਵੀ ਤੁਸੀਂ ਪਿੰਡ ਚੋਂ ਲੈ ਸਕਦੇ ਹੋ ਪਰ ਜਿਹੜਾ ਕੰਮ ਵੀਰ ਜੀ ਹੁਣ ਹੋ ਗਿਆ ਨਾ ਇੱਕ ਔਰਤ ਨੂੰ ਘਰ ਦੇ ਵਿੱਚ ਬਿਠਾਇਆ ਗਿਆ ਮੇਰੇ ਸਾਹਮਣੇ ਮੈਂ ਉਸ ਕਮਰੇ ਦੇ ਵਿੱਚ ਆਪਣੇ ਦੋ ਬੱਚੇ ਲੈ ਕੇ ਸਾਰੀ ਰਾਤ ਜਾ ਕੇ ਕੱਟਦੀ ਆ ਜੀ ਉਹ ਇਸ ਕਮਰੇ ਦੇ ਵਿੱਚ ਉਹ ਦੋਨੋਂ ਚੀਜ਼ ਮੇਰਾ ਆਦਮੀ ਤੂੰ ਜਿਹੜੀ ਜਨਾਨੀ ਗੈਰ ਕਾਨੂੰਨੀ ਤੌਰ ਤੇ ਰਹਿ ਰਹੀ ਹੈ ਮੇਰੇ ਘਰ ਦੇ ਵਿੱਚ ਠੀਕ ਹੈ ਜੀ ਉਹ ਅੱਜ ਤੋਂ 3 ਦਿਨ ਪਹਿਲਾਂ ਸ਼ਾਮ ਨੂੰ ਮੇਰੀ ਸੱਸ ਉਹ ਔਰਤ ਕਿਰਨਦੀਪ ਕੌਰ ਤੇ ਮੇਰਾ ਹਸਬੰਦ ਇਕੱਠੇ ਗੱਡੀ 'ਚ ਬੈ ਕੇ ਇਥੋਂ ਰਿਸ਼ਤੇਦਾਰਾਂ ਦੇ ਗਏ ਐ ਮੇਰੀ ਨਣਾਂ ਦੇ ਘਰ ਗਏ ਐ ਉਹ ਜਿਹੜਾ ਕੱਪੜਾ ਇੱਕ ਵਾਰੀ ਲਾਉਂਦੀ ਉਹਨੂੰ ਦੁਬਾਰਾ ਨਹੀਂ ਪਾਉਂਦੀ ਉਹ ਮੇਰੀ ਸੱਸ ਪਾਈ ਜਾਂਦੀ ਐ ਸ਼ਰਮ ਸ਼ਰਮ ਮੇਰੀ ਮਦਦ ਕੀਤੀ ਜਾਵੇ ਜੀ ਮੇਰੀ ਮਦਦ ਕੀਤੀ ਜਾਵੇ ਮੈਂ ਤੁਹਾਡੇ ਅੱਗੇ ਹੱਥ ਜੋੜਦੀ ਇੱਕ ਗੱਲ ਵਰਜੀ ਹੋਰ ਕਹਿਣਾ ਚਾਹਾਂਗੀ ਇਹ ਪ੍ਰੂਫ ਐ ਇੱਕ ਵਾਰੀ ਮੇਰੇ ਘਰ ਦੀ ਵੀਡੀਓ ਬਣਾਈ ਜਾਵੇ ਸਾਰੀ ਤੁਹਾਨੂੰ ਪਤਾ ਲੱਗ ਜਾਏਗਾ ਮੇਰੇ ਕਮਰੇ ਦੀ ਵੀਡੀਓ ਬਣਾਈ ਜਾਵੇ ਮੈਂ ਕਿੱਦਾਂ ਰਹਿ ਰਹੀ ਇਸ ਘਰ ਦਾ ਨਕਸ਼ਾ ਦਿਖਾਇਆ ਜਾਵੇ ਤੇ ਮੇਰੇ ਕਮਰੇ ਦੀ ਛੱਤ ਵਿਖਾਈ ਜਾਵੇ ਮੇਰੇ ਕਮਰੇ ਤੇ ਟੈਲਾ ਨਹੀਂ ਜੀ ਸਾਰੇ ਘਰ ਚ ਟੈਲਾ ਮੇਰੇ ਕਮਰੇ ਚ ਰੰਗ ਰੋਗ ਨਹੀਂ ਜੀ ਸਾਰੇ ਘਰ ਚ ਰੰਗ ਰੋਗ ਨਾ ਮੇਰੀ ਮਦਦ ਕੀਤੀ ਜਾਵੇ ਨਹੀਂ ਤੇ ਮੈਨੂੰ ਮੇਰੇ ਬੱਚਿਆਂ ਦੇ ਸਮੇਤ ਗੋਲੀ ਮਾਰ ਦਿੱਤੀ ਜਾਵੇ ਇਹਨਾਂ ਨੇ ਮੈਨੂੰ ਮਾਰ ਦੇਣਾ ਔਰ ਮੈਂ ਗਰਭਵਤੀ ਸੀ ਜੀ ਦਸੰਬਰ ਮਹੀਨੇ ਚ ਇਹਨਾਂ ਨੇ ਮੈਨੂੰ ਜ਼ਬਰਦਸਤੀ ਕਿਟ ਖਵਾ ਕੇ ਮੇਰਾ ਬੱਚਾ ਵੀ ਖਤਮ ਕਰ ਦਿੱਤਾ ਮੇਰੀ ਮਦਦ ਕੀਤੀ ਜਾਵੇ ਮੇਰਾ ਨੰਬਰ ਦੱਸਿਆ ਜਾਵੇ ਮੇਰੀ ਮਦਦ ਕੀਤੀ ਜਾਵੇ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਭੁਪਿੰਦਰ ਕੌਰ ਤੇ ਕੀ ਮਸਲਾ ਕੀ ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਆ ਜੀ ਵੀਰ ਜੀ ਮਸਲਾ ਇਹ ਆ ਕਿ ਮੈਂ ਪਿੱਛੋਂ ਆ ਨਾ ਤਾਂ ਜੀ 7 ਸਾਲ ਦੀ ਇੱਥੇ ਮੈਰਿਡ ਆ ਜਿਹੜੀ ਮੇਰੇ ਕੱਲ ਮੈਂ ਆਪਣੀ ਵੀਡੀਓ ਬਣਾ ਕੇ ਪਾਈ ਸੀ ਜੀ ਇੱਥੇ ਇੱਕ ਗੈਰ ਕਾਨੂੰਨੀ ਤੌਰ ਤੇ ਇੱਕ ਔਰਤ ਮੇਰੇ ਘਰ ਚ ਰਹਿ ਰਹੀ ਹੈ ਮੇਰਾ ਸੋਹਰਾ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਜੀ ਤੇ ਸੱਸ ਸ਼੍ਰੀਮਤੀ ਰਮੇਸ਼ ਕੌਰ ਸਾਰਾ ਕੁਝ ਇਹਨਾਂ ਦੀ ਸਹਿਮਤੀ ਨਾਲ ਹੋਇਆ ਜੀ ਬੜੀ ਪਲੈਨਿੰਗ ਦੇ ਨਾਲ ਚੱਲਦੇ ਆ ਰਹੇ ਸੀ ਜੀ ਪਿੱਛੋਂ ਜੋ ਕਿ ਸਾਰਾ ਮੈਨੂੰ ਉਸ ਕੁੜੀ ਵੱਲੋਂ ਹੀ ਦੱਸਿਆ ਜਾ ਰਿਹਾ ਸੀਗਾ ਅੱਜ ਮੇਰਾ ਸਾਸੋਰਾ ਤੁਹਾਨੂੰ ਇਹ ਗੱਲ ਕਹਿ ਰਹੇ ਨੇ ਕਿ ਕੋਈ ਗਰਲਫ੍ਰੈਂਡ ਸੀ ਮੇਰਾ ਮੁੰਡਾ ਕਿੱਥੇ ਨਹੀਂ ਗਿਆ ਜਾਂ ਮੇਰੀ ਸੱਸ ਨਹੀਂ ਉਹਨਾਂ ਨਾਲ ਕਿਤੇ ਗਈ ਜੀ ਵੀ ਸਾਡੇ ਘਰ 'ਚ ਕੋਈ ਨਹੀਂ ਆਇਆ ਮੈਂ ਤੁਹਾਨੂੰ ਜੀ ਵੀਡੀਓ ਦੇ ਵਿਦ ਪ੍ਰੂਫ ਦੇ ਰਹੀ ਆ ਇਹਨਾਂ ਦੇ ਵਿੱਚ ਬੈਠੀ ਦੇ ਇਹਨਾਂ ਦੇ ਵਿੱਚ ਖਾਣ ਪੀਣ ਦੇ ਔਰ ਇਹ ਨਾਲ ਬੈਠੇ ਨੇ ਜੀ ਮੈਨੂੰ ਬੜੇ ਲਾਲਚ ਦਿੱਤੇ ਗਏ ਕਿ ਬੇਟਾ ਸਾਡੇ ਘਰ 'ਚ ਟਰੈਕਟਰ ਟਰਾਲੀਆਂ ਖਲੋ ਜਾਣਗੇ ਅਸੀਂ ਡੰਗਰ ਮਾਲ ਲੈ ਲਵਾਂਗੇ ਪਹਿਲੀ ਬੰਨਾ ਬਣਾ ਲਵਾਂਗੇ ਵੀਰ ਜੀ ਤੁਸੀਂ ਦੱਸੋ ਮੈਂ ਇੱਕ ਆਪਣਾ ਆਦਮੀ ਕਿੱਦਾਂ ਵੇਚ ਦਵਾਂ ਮੇਰੇ ਹਸਬੰਦ ਦਾ ਨਾਮ ਸਰਦਾਰ ਸੁਖਸ਼ੈਨ ਸਿੰਘ ਸੰਦੂ ਉਹ ਬਤੌਰ ਪੰਜਾਬ ਰੋਡਵੇਸ ਤਰਨਤਾਰਨ ਦੇ ਵਿੱਚ ਕੰਡਕਟਰ ਦੀ ਜੌਬ ਕਰਦਾ ਹੈ ਮੇਰੀ ਕੋਈ ਮਦਦ ਕਰਨ ਲਈ ਕੋਈ ਅੱਗੇ ਨਹੀਂ ਆ ਰਿਹਾ ਜਿਹੜੀ ਮੇਰੀ ਕੱਲ ਵੀਡੀਓ ਵਾਇਰਲ ਹੋਈ ਸੀ ਉਹਦੇ ਵਿੱਚ ਮੈਂ ਆਪਣਾ ਨੰਬਰ ਦੱਸਣਾ ਭੁੱਲ ਗਈ ਸੀ ਜੀ ਮੇਰਾ ਨੰਬਰ ਹੈ ਤੇ ਇਸ ਸੰਬੰਧੀ ਕੋਈ ਤੁਸੀਂ ਥਾਣੇ ਕੰਪਲੇਟ ਕੀਤੀ ਹੋਏ ਜੀ ਹਾਂਜੀ ਜੀ ਇਸ ਸੰਬੰਧੀ ਮੈਂ ਅੱਜ ਤੋਂ 10-12 ਦਿਨ ਪਹਿਲਾਂ ਬਾਈ ਪੋਸਟ ਚਿੱਠੀਆਂ ਪਾਈਆਂ ਸੀ ਜੀ ਐਸਐਸਪੀ ਤਰਨਤਾਰਨ ਔਰ ਊਮਨਸਲ ਤਰਨਤਾਰਨ ਦੇ ਵਿੱਚ ਜਿੱਥੋਂ ਕਿ ਮੈਨੂੰ ਉਹਨਾਂ ਦੇ ਚਿੱਠੀਆਂ ਪਹੁੰਚਣ ਤੇ ਮੈਸੇਜ ਆਏ ਆ ਲੇਕਿਨ ਕੋਈ ਕਿਸ ਨੇ ਮੇਰੇ ਤੱਕ ਪਹੁੰਚ ਨਹੀਂ ਕੀਤੀ ਜੀ ਉਹ ਲੜਕੀ ਮੇਰੇ ਘਰ ਪਹਿਲੀ ਵਾਰੀ ਆਈ 2 ਨਵੰਬਰ 2024 ਨੂੰ ਦੀਵਾਲੀ ਵਾਲੇ ਦਿਨ ਮੈਂ ਆਪਣੇ ਦੋ ਬੱਚੇ ਲੈ ਕੇ ਸ੍ਰੀ ਹਰਮੰਦਰ ਸਾਹਿਬ ਤੇ ਸ਼ਿਦਾਂ ਸਾਹਿਬ ਅੰਮ੍ਰਿਤਸਰ ਵਿੱਚ ਸੀਗੀ ਜੀ ਇਹ ਵੀ ਮੈਨੂੰ ਉਸ ਲੜਕੀ ਵੱਲੋਂ ਦੱਸਿਆ ਗਿਆ ਉਸ ਤੋਂ ਬਾਅਦ ਜੀ ਉਹ ਲੜਕੀ 25 ਦਸੰਬਰ ਨੂੰ ਮੇਰੀ ਪ੍ਰੈਜ਼ੈਂਟ ਦੇ ਵਿੱਚ ਮੇਰੇ ਘਰ ਵੀ ਚਾਈ ਜਿਹਦਾ ਕਾਰਨ ਇਹ ਸੀਗਾ ਕਿ ਮੈਂ ਆਪਣੇ ਪਰਿਵਾਰ ਨੂੰ ਦੱਸਿਆ ਵੀ ਤੁਸੀਂ ਜੋ ਸਾਰੇ ਪਰਿਵਾਰ ਰਿਸ਼ਤੇਦਾਰ ਗਲੀ ਮੱਲੇ ਮਿਲੇ ਹੋਏ ਹੋ ਨਾ ਮੈਨੂੰ ਉਸ ਲੜਕੀ ਵੱਲੋਂ ਸਾਰੀ ਸੱਚਾਈ ਦੱਸ ਦਿੱਤੀ ਗਈ ਹੈ ਜੋ ਉਸ ਲੜਕੀ ਕੋਲ ਬਰਦਾਸ਼ਤ ਨਹੀਂ ਹੋਇਆ ਉਹਦੇ ਦੱਸੇ ਅਨੁਸਾਰ ਉਹ ਇੱਕ ਡਾਕਟਰ ਹੈ ਐਮ ਬੀਬੀਐਸ ਐਮ ਡੀ ਡਾਕਟਰ ਕਿਰਨਦੀਪ ਕੌਰ ਬੀਐਲ ਕਪੂਰ ਹਸਪੀਟਲ ਰਜਿੰਦਰਾ ਕ્રોલ ਬਾਗ ਦਿੱਲੀ ਦੇ ਵਿੱਚ ਉਸ ਉਸ ਲੜਕੀ ਦੇ ਅਨੁਸਾਰ ਮੈਨੂੰ ਬਹੁਤ ਧਮਕੀਆਂ ਦਿੱਤੀਆਂ ਗਈਆਂ ਕਿ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਮੈਂ ਇੱਕ ਸਰਟੀਫਿਕੇਟ ਤਿਆਰ ਕਰਾਂਗੀ ਕਿ ਇਹ ਜਿਹੜੀ ਔਰਤ ਭੁਪਿੰਦਰ ਕੌਰ ਹੈ ਇੱਕ ਮੈਂਟਲ ਹੈ ਤੇ ਇਸ ਦੌਰਾਨ ਤੁਹਾਡੇ ਕੋਲ ਤੁਹਾਡੇ ਬੱਚੇ ਖੋ ਲਿੱਤੇ ਜਾਣਗੇ ਭੁਪਿੰਦਰ ਕੌਰ ਮਿਲੀ ਘਰੇ ਨਾਮ ਦਾ ਪਿਓ ਮਿਲਿਆ ਮੁੰਡੇ ਦਾ ਤੇ ਨਾਮ ਸੁਖਜਨ ਸਿੰਘ ਆ ਮਿਲਿਆ ਤੇ ਨਾ ਉਹ ਜਨਾਨੀ ਮਿਲੀ